ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਅਸੀਂ ਤਿੰਨੋਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ।
ਬਹੁਤ ਵਧੀਆ ਹੋਗੇ। ਬਹੁਤ ਜ਼ਿਆਦਾ ਵਧੀਆ।
ਸਹੀ ਗੱਲ ਹੈ।
ਹਮ।
ਤੇ ਦਿਨ ਦੀ ਸ਼ੁਰੂਆਤ ਹੋ ਗਈ, ਕਿਉਂਕਿ ਜਦੋਂ ਜਦੋਂ ਸਵੇਰੇ ਸਵੇਰੇ ਉੱਠਦੇ ਹਾਂ ਤਾਂ ਕਾਫੀ ਟਾਈਮ ਲੱਗ ਜਾਂਦਾ ਸਾਨੂੰ ਉੱਠਦੇ ਉੱਠਦੇ, ਕੋਈ ਬੱਚੇ ਨਾਲ ਰੈਡੀ ਕਰਦੇ, ਕਦੇ ਨੂੰ ਤਿਆਰ ਕਰੋ, ਕਦੇ ਡਾਈਪਰ ਚੇਂਜ ਕਰੋ, ਕਦੇ ਦੁੱਧ ਪਿਲਾਓ, ਫਿਰ ਆਪ ਰੋਟੀ ਪਾਣੀ ਖਾਣੀ ਹੈ ਨਾ।
ਹਮ। ਹਮ। ਸਹੀ ਗੱਲ ਆ।
ਲਾਈਫ ਥੋੜੀ ਜਿਹੀ ਬਦਲ ਗਈ ਹੈ ਸਾਡੀ।
ਹਾਂ।
ਪਹਿਲਾਂ ਜਿਵੇਂ ਮਰਜ਼ੀ ਆਰਾਮ ਨਾਲ ਉੱਠ ਕੇ ਜਿਸ ਟਾਈਮ ਮਰਜ਼ੀ ਮੂੰਹ ਚੱਕ ਕੇ ਤੁਰ ਪੈਂਦੇ ਹੁੰਦੇ ਸੀ, ਪਰ ਹੁਣ ਨਹੀਂ ਚੱਲ ਸਕਦੇ ਨਾ, ਇਹਦਾ ਬੈਗ ਵੀ ਰੈਡੀ ਕਰਨਾ ਹੁੰਦਾ।
ਹਾਂ, ਬਿਲਕੁਲ। ਹਮ।
ਹੁਣ ਅਸੀਂ ਐਕਚੁਅਲੀ ਚੱਲੇ ਹਾਂ ਜੀ, ਕਿਉਂਕਿ ਹੁਣ ਇਬਾਦਤ ਬਾਬਾ ਜੀ ਦੀ ਮਿਹਰ ਨਾਲ ਠੀਕ ਹੈ, ਇਹਦੀ ਖਾਂਸੀ ਕਫ ਠੀਕ ਹੋ ਗਈ ਹੈ ਬਿਲਕੁਲ, ਤੇ ਜ਼ੁਕਾਮ ਵੀ ਠੀਕ ਹੋ ਗਿਆ।
ਹਮ। ਹਮ।
ਅਸੀਂ ਐਕਚੁਅਲੀ ਚੱਲੇ ਹਾਂ ਜੀ, ਤੁਹਾਨੂੰ ਦੱਸਿਆ ਸੀ ਕਿ ਮਾਰਚ ਵਿੱਚ ਅਸੀਂ ਇਹਦੀ ਇਬਾਦਤ ਦੀ ਜਨਮ ਦੀ ਪਾਰਟੀ ਕਰਨੀ ਹੈ। ਇੱਕ ਦੋ ਅਸੀਂ ਹਾਲ ਵਗੈਰਾ ਨੇ ਉਹ ਦੇਖਣ ਚੱਲੇ ਹਾਂ, ਕਿੱਥੇ ਜਾਂਦੇ ਆ, ਕਿਹੜਾ ਹਾਲ ਬੁੱਕ ਕਰਨਾ ਹੈ according to space, according to ਉਹਦਾ ਸੋਹਣਾਪਨ, ਉਹਨਾਂ ਦਾ ਫੂਡ ਅੱਛਾ ਹੈ, ਉਹਨਾਂ ਦਾ ਖਾਣ ਪੀਣ ਦਾ ਜੋ ਵੀ ਮਤਲਬ ਉਹਨਾਂ ਦੀ ਫੈਸਿਲਿਟੀਜ਼ ਨੇ, ਉਹ ਸਾਰਾ ਦੇਖਾਂਗੇ।
ਹਮ। hmm. ਹਮ।
ਕਰਨੀ ਅਸੀਂ ਮੋਹਾਲੀ ਦੇ ਵਿੱਚ ਹੀ ਹੈ।
ਹਮ।
ਦੋ ਤਿੰਨ ਹਾਲਸ ਨੇ, ਉਹਨਾਂ ਨਾਲ ਮੇਰੀ ਗੱਲ ਹੋਈ, ਇੱਕ ਵਾਰੀ ਮਿਲ ਆਈਏ ਉਹਨਾਂ ਨੂੰ, ਸਾਰਾ ਹਿਸਾਬ ਕਿਤਾਬ ਦੇਖ ਲਈਏ ਵੀ ਕੀ ਸਿਸਟਮ ਹੈ। ਫਿਰ ਇਹ ਇਬਾਦਤ ਦੀ ਹੁਣ ਆਪਾਂ ਪਾਰਟੀ ਕਰਾਂਗੇ ਮਾਰਚ ਵਿੱਚ, ਤੇ ਬਸ ਫਿਰ ਬੱਲੇ ਬੱਲੇ।
ਹਮ। ਹਮ। <laughs>
ਕਿਉਂਕਿ ਪਿੰਡ ਵਿੱਚ ਤਾਂ ਅਸੀਂ ਕਰ ਲਈ ਸੀ, ਜਿਹੜੇ ਸੱਜਣ ਮਿੱਤਰ ਪਿੰਡ ਨਹੀਂ ਆਏ, ਜਿਹੜੇ ਸਾਡੇ ਇੱਧਰ ਦੇ ਲੋਕਲ ਦੋਸਤ ਨੇ, ਭੈਣ ਭਰਾ ਜਿਹਦੇ ਜਿੰਨੇ ਵੀ ਹੈਗੇ ਮਿੱਤਰ ਪਿਆਰੇ, ਔਰ ਜਾਂ ਕਿਰਨ ਦੀ ਪੇਕਾ ਫੈਮਿਲੀ ਵੀ ਨਹੀਂ ਆਈ, ਕਿਉਂਕਿ ਅਸੀਂ ਉਹ ਪਿੰਡ ਦੀ
ਹਾਂ। ਹਮ। ਹਮ। ਹਾਂ, ਕਿਉਂਕਿ ਪਿੰਡ ਜਿਹੜਾ ਫੰਕਸ਼ਨ ਕੀਤਾ ਸੀ, ਬੇਸਿਕਲੀ ਅਸੀਂ ਪਿੰਡ ਵਾਸਤੇ ਕੀਤਾ ਹੋਇਆ ਸੀ ਹਨਾ, ਸਾਰੇ ਲੋਹੜੀ ਸੈਲੀਬ੍ਰੇਟ ਕੀਤੀ ਇੱਕ ਹਿਸਾਬ ਦੀ ਆਪਾਂ ਉੱਥੇ। ਜਿਹੜਾ ਇਹਦਾ ਆਪਾਂ ਹੁਣ ਮੇਨ ਫੰਕਸ਼ਨ ਕਰਨਾ, ਆਪਾਂ ਇੱਥੇ ਕਰਾਂਗੇ।
ਇੱਥੇ।
ਮੇਰੀ ਇਹਦੀ ਨਾਨਕਾ ਪੂਰੀ ਫੈਮਿਲੀ ਆਊਗੀ, ਕਿਉਂਕਿ ਉੱਥੇ ਉਹਨਾਂ ਦੇ ਸਿਰਫ ਨਾਨੀ ਤੇ ਇਹਦਾ ਮਾਮੂ ਹੀ ਆਏ ਸੀ।
ਹਾਂ, ਨਾਨਕਾ ਫੈਮਿਲੀ ਆਊਗੀ ਬਾਅਦ।
ਹੁਣ ਪੂਰੀ ਫੈਮਿਲੀ ਆਊਗੀ, ਨਾਨਕਾ ਫੈਮਿਲੀ, ਦਾਦਕਾ ਫੈਮਿਲੀ ਆਊਗੀ, ਤੇ ਬਾਕੀ ਜਿਹੜੇ ਸਾਡੇ ਇੱਥੋਂ ਦੇ ਫਰੈਂਡ ਸਰਕਲ ਆ ਸੀ, ਉਹ ਤਾਂ ਕਰਕੇ ਕਰ ਰਹੇ ਆਪਾਂ ਇੱਧਰ ਹਨਾ।
ਹਾਂ ਹਾਂ, ਕੋਈ ਪਹਿਲਾਂ ਪਿੰਡ ਵਾਲਿਆਂ ਵਾਸਤੇ, ਕਿਉਂਕਿ ਪਿੰਡ ਉਹ ਵੀ ਜ਼ਰੂਰੀ ਸੀ, ਸੱਜਣ ਮਿੱਤਰ ਪਿੰਡ ਦੇ ਇਕੱਠੇ ਹੋ ਜਾਂਦੇ ਨੇ, ਰਲ ਮਿਲ ਕੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਹੁਣ ਫਿਰ ਮੋਹਾਲੀ ਵਿੱਚ ਪਾਰਟੀ ਕਰਨ ਵਾਸਤੇ ਅਸੀਂ ਲੱਭੀਏ ਜਰਾ ਵਧੀਆ ਜਿਹਾ ਕੋਈ ਹਾਲ ਜਿੱਥੇ ਇਬਾਦਤ ਖੁਸ਼ ਹੋ ਸਕੇ।
ਹੂੰ। ਹਾਂ।
ਚਲੋ ਜੀ, ਹੁਣ ਆਪਾਂ ਚੱਲੀਏ। ਤੁਹਾਨੂੰ ਦਿਖਾਣਾ ਨਹੀਂ ਅਸੀਂ ਕਿਹੜਾ ਹਾਲ ਬੁੱਕ ਕਰਨ ਲੱਗੇ ਹਾਂ, ਬਸ ਅਸੀਂ ਜਾ ਰਹੇ ਹਾਂ, ਤੁਹਾਨੂੰ ਇਹ ਦੱਸ ਰਹੇ ਹਾਂ।
ਹੂੰ। ਹਾਂ।
ਇਹ ਬਸ ਹੁਣ ਤਿਆਰੀਆਂ ਚੱਲਣਗੀਆਂ।
ਹੂੰ।
ਚਲੀਏ।
ਚਲੋ।
ਅੱਜ ਮੇਰੀ ਨੁੰਨੀ
ਮਾਲ ਆਈ ਹੈ।
ਹਾਏ ਹਾਏ, ਅੱਜ ਕੱਪੜੇ ਲੈ ਗਈ ਗਰਮੀਆਂ ਦੇ।
ਨਹੀਂ ਦੇਖਾਂਗੇ ਲਾਈਫ ਸਟਾਈਲ ਚ ਵੀ ਫਸਟ ਟਾਈਮ ਇੱਥੇ ਦੇਖਾਂਗੇ ਆਪਾਂ।
ਪਹਿਲੀ ਵਾਰ ਮੋਲ ਆਈ ਹੈ ਇਹ।
ਫਸਟ ਟਾਈਮ ਆਈ ਨਾ।
ਹਾਂ ਹਾਂ, ਚਲੋ ਠੀਕ ਹੈ, ਘਰੇ ਬੈਠੇ ਬੈਠੇ ਵੀ ਬੋਰ ਹੋ ਗਏ ਸੀ, ਹੁਣ ਘੁੰਮੂਗੀ, ਸਮਾਨ ਸਮੂਨ ਲਊਗੀ।
ਹੂੰ। ਸਹੀ ਗੱਲ ਆ। ਨੁੰਨੀ ਦੇ ਚੱਕਰ ਚ ਮੰਮੀ ਦਾ ਵੀ ਦਾਅ ਲੱਗ ਜਾਂਦਾ ਵਾ।
ਐਵੇਂ ਮਾਂ ਤਾਂ ਪਹਿਲਾਂ ਲਾਂਦੀ ਇਹਦਾ।
ਕਹਿੰਦੇ ਐਵੇਂ।
ਹਾਂ, ਸਹੀ ਹੈ, ਸਹੀ। ਚਲੋ ਮੈਂ ਪਹਿਲਾਂ ਗੱਡੀ ਲਾ ਲਾਂ।
ਗੱਡੀ ਲਾ ਲਓ।
ਐਂਟਰ ਕਰ ਗਏ ਬਹਾਨਾ ਨੁੰਨੀ ਦਾ। ਕਿਰਨ ਇੱਧਰ ਉੱਧਰ ਝਾਕ ਰਹੇ ਨੇ, ਝਾਕਣਾ ਬੰਦ ਕਰੋ ਜੀ।
ਲਾਈਫ ਸਟਾਈਲ ਕਿੱਧਰ ਆ? ਉੱਧਰ ਆ ਨਾ ਕੋਰਨਰ ਤੇ।
ਹਾਂ, ਉੱਧਰ ਹੀ ਹੈ। ਹਾਂ ਚਲੋ, ਮੇਨ ਮੋਮ ਤੇ ਜਾਣਾ ਪਹਿਲਾਂ,
ਇੱਧਰੋਂ ਸਿੱਧਾ ਚੱਲੀਏ, ਉਹ ਵੇਖਨੇ ਮੀਆਂ ਮੋਮ। ਨਹੀਂ ਨਹੀਂ, ਉਹ ਵੈਸੇ ਦੇਖ ਲਿਆ ਬਾਹਰੋਂ।
ਬਾਹਰੋਂ ਬਾਹਰ ਦੇਖਣਾ।
ਆਹੋ।
ਅੱਛਾ, ਮੇਰੀ ਕੁੜੀ ਦੇ ਵਾਸਤੇ ਦੇਖਣਾ ਤਾਂ ਬਾਹਰੋਂ ਬਾਹਰ ਦੇਖਣਾ ਹੈ, ਆਪਣੇ ਵਾਸਤੇ ਦੇਖਣਾ ਤਾਂ ਅੰਦਰ ਜਾ ਕੇ।
ਮੇਰੀ ਨੰਨੀ ਹੈ ਤਾਂ।
ਚਲੋ ਜੀ, ਸਵੇਰੇ ਸਵੇਰੇ ਆਉਣ ਦਾ ਇਹ ਫਾਇਦਾ ਕਿ ਰਸ਼ ਬਹੁਤ ਘੱਟ ਹੈ, ਦੁਪਹਿਰ ਦਾ ਟਾਈਮ ਹੋਇਆ ਵਾ ਵੈਸੇ ਤਾਂ।
ਪਰਸ ਵੇਖਣਾ ਪਹਿਲਾਂ ਸੈਂਟਰ।
ਪਹਿਲਾਂ ਆਪਣਾ, ਹਾਂ ਤੁਸੀਂ ਉਧਰੋਂ ਨਿਬੇੜੋ ਕੰਮ ਪਰਸਾ।
ਇੱਧਰ ਅਸੀਂ ਪਰਸ ਭਲਾ ਆਪਾਂ ਲਾਸਟ ਟਾਈਮ ਇੱਥੋਂ ਲਿੱਤਾ ਸੀ।
ਹਾਂ, ਮੰਮੀ ਵਾਸਤੇ ਜਿਹੜਾ ਦਿੱਤਾ ਸੀ, ਹਾਂ ਇਸ ਤੋਂ ਲਿੱਤਾ ਸੀ ਸੈਂਟਰੋ ਦਾ।
ਹਾਂ।
ਲਓ ਜੀ, ਕੁੜੀ ਦੇ ਸਮਾਨ ਖਰੀਦਣ ਜਾਣ ਤੋਂ ਪਹਿਲਾਂ ਕਿਰਨ ਵੜ ਗਈ ਆਪਣੇ ਪਰਸ ਲੈਣ ਵਾਸਤੇ, ਇਹਦਾ ਧੋਖਾ ਹੋ ਗਿਆ।
ਕਹਿੰਦਾ ਮੰਮੀ ਦਾ ਲੈ ਕੇ ਗਏ ਸੀ, ਉਦਾਂ ਦਾ ਲਿਆਇਆ।
ਕਿੱਦਾਂ ਦਾ?
ਮੰਮਾ ਹੈਗਾ ਉਹ।
ਕਿੱਥੇ ਆ? ਆਹ ਵਾਲਾ? ਲੋ ਜੀ, ਲੇਡੀਜ਼ ਨੂੰ ਪਰਸਾਂ ਵਾਲੀ ਦੁਕਾਨ ਤੋਂ ਕੱਢਣਾ ਬੜਾ ਔਖਾ ਹੈ ਬਾਈ। ਤੇ ਕੈਪਰੀਸ ਦੇ ਕਿੰਨੇ ਪਰਸ? ਦੋ ਲੈ ਲੈਣ ਤੁਸੀਂ।
ਉਹ ਤਾਂ ਦੋ ਲਏ ਆ।
ਹਾਂ, ਡੇਲੀ ਡੇਲੀ ਵੇਅਰ ਨਹੀਂ ਹੁੰਦਾ, ਡੇਲੀ ਪਰਸ ਪਾਣਾ ਹੁੰਦਾ ਹੈ।
ਡੇਲੀ ਵੇਅਰ ਵਾਲੇ।
ਤਿੰਨ ਲਿੱਤੇ ਨੇ ਤੁਸੀਂ, ਇੱਕ ਹੱਥ ਵਾਲਾ ਵੀ ਦਿੱਤਾ ਹੈ।
ਉਹ ਤਾਂ ਕਾਰਡਸ ਵਾਸਤੇ।
ਜੋ ਲਿੱਤਾ ਤਾਂ ਹੈ ਨਾ। ਚਲੋ ਹੁਣ ਨਹੀਂ ਲੋਗੇ ਫਿਰ ਕਦੋਂ ਲੋਗੇ ਭਾਈ? ਮੈਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਦੇ ਦਿੱਤੀ ਤੁਸੀਂ ਇਬਾਦਤ ਦੇ ਰੂਪ ਵਿੱਚ, ਮੈਨੂੰ ਹੋਰ ਕੀ ਚਾਹੀਦਾ?
Thank you.
ਹਾਂ ਬਾਬੂ, ਘੁੰਮੀ ਕਰਨ ਆਏ ਹੋ?
ਖੁਸ਼ ਹੋ ਰਹੀ ਹੈ ਅੱਜ ਬਾਹਰ ਆ ਗਏ ਨਾ।
ਸਹੀ ਗੱਲ ਹੈ। ਹਾਂਜੀ। ਓਏ ਹੋਏ।
ਮੈਂ ਬਲੇਜ਼ਰ ਲੈ ਲੈ ਕੇ ਥੱਕ ਗਈ।
ਲੋ ਜੀ, ਆਪਾਂ ਆ ਗਏ ਜੀ ਮਾਲ ਤੋਂ। ਮਾਲ ਵਿੱਚ ਗਏ ਸੀ ਜੀ, ਕਹਿੰਦੀ ਮੈਂ ਕੁੜੀ ਵਾਸਤੇ ਕੋਈ ਕੱਪੜੇ ਖਰੀਦਣੇ ਗਰਮੀਆਂ ਦੇ। ਕਿਰਨ ਕਹਿੰਦੇ ਮੈਨੂੰ ਕੁੜੀ ਵਾਸਤੇ ਕੁਛ ਨਹੀਂ ਖਰੀਦਿਆ, ਕੁਛ ਵੀ ਨਹੀਂ। ਆਪਣੇ ਪਰਸ ਪੁਰਸ ਜੇ ਆਪਣੀਆਂ ਮੇਕਅਪ ਮੂਕਅਪ ਵਾਲਾ ਸਮਾਨ ਸਮੂਨ ਖਰੀਦ ਕੇ ਆ ਗਏ ਨੇ, ਹਨਾ? ਹਾਂ ਉਸਤਾਦ ਜੀ।
ਕਾਕਾ ਰੋਣ ਲੱਗ ਗਿਆ, ਮੈਂ ਤਾਂ ਆ ਗਈ ਵਾਪਸ।
ਆਏ ਹਾਏ ਹਾਏ ਹਾਏ, ਕਾਕਾ ਰੋਣ ਲੱਗੇ ਸੀ, ਮੈਂ ਤਾਂ ਆ ਗਈ ਵਾਪਸ। ਇਹ ਵੈਸੇ ਗੱਲ ਤਾਂ ਸਹੀ ਹੈ, ਉਹ ਤੋਂ ਤੁਹਾਡੇ ਦੁੱਧ ਵਾਸਤੇ ਰੋਣ ਲੱਗ ਗਈ ਹੈ ਨਾ, ਉਹ ਵੀ ਜ਼ਰੂਰੀ ਹੈ ਉਹਦੇ ਵਾਸਤੇ ਗੱਲ।
ਬੇਬੀ ਸਭ ਤੋਂ ਪਹਿਲਾਂ।
ਇਹ ਇਬਾਦਤ ਦੇ ਕੱਪੜੇ ਬਾਅਦ ਚ, ਪਹਿਲਾਂ ਇਬਾਦਤ। ਉਹ ਤਾਂ ਲੈ ਲਾਂਗੇ, ਦੁਬਾਰਾ ਲੈ ਲਾਂਗੇ ਜਾ ਕੇ। ਪਰ ਮੇਰਾ ਜਾਣਾ ਤਾਂ ਵੇਸਟ ਹੀ ਹੋ ਗਿਆ ਨਾ, ਮੈਂ ਤਾਂ ਗਿਆ ਆਪਣੀ ਕੁੜੀ ਵਾਸਤੇ ਸੀ। ਤੇ ਘਰ ਵਾਲੀ ਤਾਂ ਆਉਂਦੀ ਹੈ, ਚਲੋ ਆਉਂਦੀ ਹੈ, ਉਹ ਵੀ ਲਿਸਟ 'ਚ ਵਧੀਆ ਨੰਬਰ 'ਤੇ ਹੈ, ਉੱਪਰਲੀ ਚੋਟੀਆਂ 'ਤੇ ਹੈ, ਪਰ ਮੇਰੀ ਕੁੜੀ ਦੀ ਜਿਹੜੀ ਪੋਜੀਸ਼ਨ ਹੈ ਉਹ ਸਭ ਤੋਂ ਉੱਪਰ ਹੈ, ਉਸ ਤੋਂ ਉੱਪਰ ਹੁਣ ਕੁਛ ਨਹੀਂ ਗਾ।
ਕਿਉਂ, ਘਰ ਵਾਲੀ ਨਹੀਂ ਪਹਿਲਾਂ?
ਤੇ ਜੀ ਆਪਣਾ ਪਾਰਟੀ ਦਾ ਵੀ ਫਾਈਨਲ ਹੋ ਗਿਆ, ਡੇਟ ਵੀ ਫਾਈਨਲ ਹੋ ਗਈ, ਹਾਲ ਵੀ ਫਾਈਨਲ ਹੋ ਗਿਆ। ਹਾਲ ਬਹੁਤ ਵਧੀਆ ਪਸੰਦ ਆਇਆ, ਸਾਰਾ ਕੁਝ ਘੈਂਟ ਸੀ, ਬੜਾ ਵਧੀਆ ਸਾਰਾ ਕੁਝ ਡਨ ਡੁਨ ਹੋ ਗਿਆ। ਹੁਣ ਅਸੀਂ ਰੋਟੀ ਪਹਿਲਾਂ ਆਪ ਖਾ ਲਈਏ ਤੇ ਫਿਰ
ਹੋਰ ਫਿਰ ਬਾਅਦ ਚ ਕਰਕੇ ਕੋਈ ਪਤਾ ਨਹੀਂ ਉੱਠ ਜੇ, ਜੇ ਮੰਨ ਲਓ ਉੱਠ ਜੂਗੀ ਫਿਰ ਤੁਸੀਂ ਚੱਕ ਲਿਓ, ਮੈਂ ਖਾਣਾ ਬਣਾ ਲਾਂ ਹਨਾ।
ਤੁਸੀਂ ਖਾਣਾ ਬਣਾ ਲਓ। ਤੇ ਆਹ ਵੈਕਿਊਮ ਕਲੀਨਰ ਮੰਗਾਇਆ ਸੀ ਨਵਾਂ, ਆਹ ਸਾਰੇ ਖੋਲ੍ਹਿਆ ਹੀ ਨਹੀਂ।
ਹਾਂ, ਖੋਲਿਆ ਨਹੀਂ ਅਜੇ।
ਆਹ ਸਮਾਨ ਸੋਫਾ ਮੈਟ ਮੂਟ ਵੈਕਿਊਮ ਕਰਨ ਵਾਸਤੇ, ਤੇ ਉਸ ਤੋਂ ਬਾਅਦ ਵੈਕਿਊਮ ਕਲੀਨਰ ਖੋਲ੍ਹ ਕੇ ਉਹ ਕਰਦੇ ਹਾਂ। ਜਿੰਨਾ ਚਿਰ ਤੁਸੀਂ ਆਪਣਾ ਉਹ ਕਰੋ, ਮੈਨੂੰ ਵੈਕਿਊਮ ਕਲੀਨਰ ਮੈਂ ਖੋਲ੍ਹ ਕੇ ਨਾ ਆਪਾਂ ਉਹ ਦੇਖਾਂ ਜਰਾ।
ਮੈਂ ਇੱਥੇ ਰੱਖਿਆ ਅੰਦਰ ਸਟੋਰ 'ਚ ਪਿਆ।
ਕਿੱਥੇ ਰੱਖਿਆ? ਸਟੋਰ 'ਚ ਪਿਆ, ਮੈਂ ਦੇਖਾਂ ਖੋਲ੍ਹ ਕੇ। ਓਏ ਜੂਨੇ ਜਾਗ ਰਿਹਾ ਹੈ? ਸੁੱਤਾ ਨੀ ਗਾ? ਮੈਨੂੰ ਤਾਂ ਸੀ ਸੁੱਤਾ ਪਿਆ।
ਇਹਦਾ ਮਿਊਜ਼ਿਕ ਚਲਾ ਦਿਓ।
ਮਿਊਜ਼ਿਕ ਚਲਾ, ਮੰਮੀ ਕਹਿੰਦੀ ਮਿਊਜ਼ਿਕ ਚਲਾ ਨਹੀਂ ਫਿਰ ਸੋਣਾ।
ਬੰਦ ਹੋ ਗਿਆ ਨਾ।
ਹਾਂ ਬਾਬੂ, ਹਾਂ ਜਾਗ ਰਿਹਾ ਤੂੰ ਹੈ ਬਾਬੂ?
ਹੱਸ ਰਹੀ ਹੈ।
ਓਏ ਤੇਰੀ ਦੀ, ਓਏ ਤੇਰੀ ਦੀ।
ਬੜੇ ਮਜ਼ੇ ਨਾਲ ਕਿਰਨ ਬਣਾਉਣ ਲੱਗੇ ਸੀ ਰੋਟੀਆਂ, ਉਧਰੋਂ ਛਿੜ ਗਈ ਇਬਾਦਤ, ਮੈਨੂੰ ਝੂਲੇ ਚੋਂ ਕੱਢੋ ਬਾਹਰ। ਝੂਲੇ ਚੋਂ ਬਾਹਰ ਕੱਢਿਆ ਮੈਂ, ਇਹਨਾਂ ਚੰਗਾੜਾ ਚੱਕਦਿਆਂ ਦੁੱਧ ਪੀਣਾ ਹੈ। ਦੁੱਧ ਪੀਣ ਤੋਂ ਬਾਅਦ ਇਹਨੇ ਡਾਈਪਰ ਬਦਲਣੇ ਸੀ ਤੇ ਕੱਪੜੇ ਚੇਂਜ ਕਰਨ ਲੱਗ ਗਏ, ਮਤਲਬ ਟਾਈਮ ਲੱਗ ਗਿਆ। ਮੈਂ ਕਿਹਾ ਤੁਸੀਂ, ਕਿਰਨ ਨੇ ਆਪਣੇ ਪੀਨਟ ਤੇ ਬ੍ਰੈਡ ਖਾਧੇ, ਫਟਾਫਟ ਚਾਹ ਬਣਾਈ। ਮੈਂ ਕਿਹਾ ਮੈਂ ਮੈਗੀ ਬਣਾ ਲੈਣਾ। ਉਹ ਦੇਖੋ, ਉਹਨਾਂ ਉੱਤੇ ਬੈਠੇ ਆਰਾਮ ਨਾਲ ਇਬਾਦਤ ਨੂੰ ਉਹ ਕਰ ਰਹੇ ਨੇ, ਸਵਾ ਰਹੇ ਨੇ। ਆਹੀ ਹੁੰਦਾ ਕੰਮ, ਰਲ ਮਿਲ ਕੇ। ਇੱਧਰ ਜਿਉਣਾ ਮੈਗੀ ਬਣਾਈ ਜਾਂਦਾ ਹੈ। ਰਲ ਮਿਲ ਕੇ ਕਰ ਲਓ ਜੀ। ਹੁਣ ਮੈਂ ਹਾਲੇ ਜਿਹੜਾ ਵੈਕਿਊਮ ਕਲੀਨਰ ਲਿਆਂਦਾ ਹੈ, ਉਹਦਾ ਡੱਬਾ ਡੁੱਬਾ ਹਾਲੇ ਖੋਲ੍ਹਣਾ ਹੈ। ਹਾਲੇ ਤਾਂ ਖੋਲ੍ਹ ਕੇ ਨਹੀਂ ਦੇਖਿਆ ਵੀ ਕਿਵੇਂ ਕਿਵੇਂ ਚੱਲੇਗਾ। ਅਗਾਰੋ, ਅਗਾਰੋ, ਪਤਾ ਨਹੀਂ ਐਗਰੋ ਹੈ, ਜਿਹੜੀ ਵੀ ਕੰਪਨੀ ਹੈ। ਇਹ ਲਿਆਂਦਾ, ਡਰਾਈ ਹੈ ਜੀ, ਸਿਰਫ ਸੁੱਕਾ ਸੁੱਕਾ ਮਾਲ ਚੱਕਣ ਵਾਸਤੇ, ਗਿੱਲਾ ਨਹੀਂ ਚੱਕਣਾ। ਸੋ ਗਿੱਲੇ ਦੀ ਸਾਨੂੰ ਲੋੜ ਵੀ ਨਹੀਂ ਹੈ ਸੀ। ਗਿੱਲਾ ਥੋੜ੍ਹਾ ਜਿਹਾ ਕੋਸਟਲੀ ਵੀ ਸੀ। ਇਹ ਮੇਰੇ ਖਿਆਲ ਹੈ 5300 ਰੁਪਏ ਦਾ, 5300 ਦਾ। ਤੇ ਬਾਕੀ ਐਗਜ਼ੈਕਟ ਮੈਂ ਡੱਬੇ ਤੇ ਪੜ੍ਹ ਲੈਣਾ ਕਿੰਨੇ ਦਾ ਲਿਖਿਆ ਹੋਇਆ ਹੈ। ਬਾਕੀ ਇੰਨੇ ਕੁ ਪੇ ਕੀਤੇ ਨੇ ਵੈਸੇ ਮੈਂ, ਇਸ ਤੋਂ ਜ਼ਿਆਦਾ ਕੀ ਹੋਣਾ। ਤੇ ਵਧੀਆ ਪਾਵਰ ਹੈ। ਬਾਕੀ ਸੱਚ ਕਿ ਝੂਠ ਇਹਦਾ ਹੁਣ ਪਤਾ ਉਹ ਉਸ ਤੋਂ ਬਾਅਦ ਹੀ ਲੱਗੇਗਾ ਜਦੋਂ ਖੋਲਾਂਗੇ, ਠੀਕ ਹੈ। ਪਹਿਲਾਂ ਮੈਂ ਮੈਗੀ ਖਾਵਾਂ, ਫਿਰ ਇਹਨੂੰ ਵੈਕਿਊਮ ਕਲੀਨਰ ਖੋਲ੍ਹਦੇ ਹਾਂ ਤੇ ਯੂਜ਼ ਕਰਕੇ ਦੇਖਦੇ ਹਾਂ ਕਿੰਨਾ ਕੁ ਵਧੀਆ ਚੱਲਦਾ ਹੈ। ਲਓ ਜੀ, ਖੋਲੀਏ ਫਿਰ ਇਹਨੂੰ। ਓਏ ਹੋਏ ਹੋਏ, ਤੂੰ ਪਰਾਂ ਹੋ ਜਾ ਬਈ।
ਹੈਵੀ ਆ।
ਪਤਾ ਨਹੀਂ, ਹੁਣ ਬਾਹਰ ਆ ਕੇ ਪਤਾ ਲੱਗੇਗਾ ਹੈਵੀ ਹੈ ਕਿ ਲਾਈਟ।
ਇਹ ਤਾਂ ਮੈਨੂੰ ਲੱਗਦਾ ਉਹ ਕਰਨਾ ਪੈਣਾ।
ਓਏ ਹੋਏ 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 ਹੋਏ। ਨਿਕਲ ਜਾ ਭਰਾ।
ਕਰਨਾ ਪੈਣਾ। ਓਏ।
ਸੋਹਣਾ ਯਾਰ।
ਸੋਹਣਾ ਕੰਮ ਸੋਹਣਾ ਹੋਣਾ ਚਾਹੀਦਾ। ਸੋਹਣੇ ਨੂੰ ਕੀ ਕਰਨਾ ਸੀ?
ਅੱਛਾ, ਇਹਦੀ ਉਹ
ਪੂਛ ਜੀ। ਇਹ ਇਹਦੇ ਔਜ਼ਾਰ, ਇਹ ਕਿੰਨਾ ਕੁ ਲੰਬਾ ਵਾ?
ਖਾਸਾ ਲੰਬਾ ਹੈ। ਚਲੋ ਜੀ, ਟਾਈਮ ਲੱਗ ਗਿਆ। ਹੈਲੋ, ਹਾਂਜੀ, WhatsApp ਕੀਤਾ? ਹੋਲਡ ਰੱਖੋ, ਹੋਲਡ ਰੱਖੋ, ਹੋਲਡ ਰੱਖੋ ਭਾਜੀ। ਖੁਸ਼ੀ ਹੋ ਗਈ ਹੈ। ਲਓ ਜੀ, ਮੁਬਾਰਕਾਂ, 30 ਦਿਨ ਦੀ ਐਂਟਰੀ ਹੈ। 11 ਤਰੀਕ ਤੋਂ ਸ਼ੁਰੂ ਹੈ ਤੁਹਾਡਾ ਵੀਜ਼ਾ, 11 ਜਨਵਰੀ, 11 ਮਾਰਚ ਤੋਂ ਸ਼ੁਰੂ ਹੈ।
11 ਮਾਰਚ ਨੂੰ ਮੰਨ ਲਓ ਸ਼ੁਰੂ ਹੈ ਨਾ ਆਪਣਾ?
11 ਮਾਰਚ ਤੋਂ ਸ਼ੁਰੂ ਹੈ ਤੇ 24 ਅਪ੍ਰੈਲ ਤੱਕ ਤੁਹਾਡਾ ਵੀਜ਼ਾ ਵੈਲਿਡ ਹੈ, ਠੀਕ ਹੈ।
11 ਮਾਰਚ ਤੋਂ ਸ਼ੁਰੂ ਆ?
ਹਾਂ।
ਤੇ 24 ਅਪ੍ਰੈਲ ਤੱਕ ਆ?
ਹਾਂ, 24 ਅਪ੍ਰੈਲ ਤੱਕ ਹੈ। ਮੁਬਾਰਕਾਂ ਜੀ ਤੁਹਾਨੂੰ। ਪਹਿਲਾਂ ਮੁਬਾਰਕਾਂ ਲੈ ਲੈ ਵੀਰ ਵੀ।
ਹੋਇਆ ਜੇ ਸਾਰਾ ਗੱਲ।
ਉਹ ਮੇਰੇ ਕਰਕੇ ਨਹੀਂ ਹੋਇਆ, ਪਹਿਲਾਂ ਮੁਬਾਰਕਾਂ ਲੈ ਲੈ, ਮੁਬਾਰਕਾਂ।
ਕਰ ਰਹੇ ਸਰ।
ਚੱਲ ਠੀਕ, ਮੁਬਾਰਕਾਂ।
ਮੰਨ ਲਓ ਆਪਾਂ ਜਿਹੜੀ ਟਿਕਟ ਕਰਾਉਣੀ ਆ, ਤੇ ਉਹ ਕਿਸ ਤਰ੍ਹਾਂ, ਕਿਸ ਹਿਸਾਬ ਨਾਲ?
ਹਾਂ ਹਾਂ, ਉਹ ਸਾਰਾ ਕਰਵਾ ਕੇ ਦਾਂਗੇ, ਟੈਨਸ਼ਨ ਨਾ ਲਓ, ਸਭ ਕੁਝ ਕਰਕੇ ਦਾਂਗੇ ਤੁਹਾਨੂੰ।
ਮੰਨ ਲਓ ਹੁਣ ਜੇ ਸਰ ਮੈਨੂੰ ਕੋਈ ਸਪੇਨ ਨਾ ਲੈਂਦਾ ਤੇ ਮੇਰੇ ਤਾਏ ਦਾ ਬੇਟਾ ਨਾ ਪੁਰਤਗਾਲ, ਤੇ ਫਿਰ ਮੈਂ ਤਾਂ ਕਹਿੰਦਾ ਵੀ ਪੁਰਤਗਾਲ ਚੱਲੂਗਾ ਮੈਂ।
ਉਹ ਕਰਦੇ ਆ, ਚਲੋ ਬਾਅਦ ਚ ਗੱਲ ਕਰਦੇ ਆ। ਮੈਂ ਇਹ ਪਤਾ ਨਹੀਂ ਕਾਹਦੇ ਲਈ ਪਿਆ। ਅੱਛਾ, ਇਹ ਪੈਪ ਇਹਦੇ ਮੂਹਰੇ ਲੱਗ ਜਾਂਦੇ ਨੇ। ਅੱਛਾ, ਇਹ ਪਾਈਪ ਐਕਸਟੈਂਸ਼ਨ, ਓ ਮਾਈ ਗੁੱਡਨੈਸ।
ਐਕਸਟੈਂਸ਼ਨ ਹੋ ਗਈ ਕਿਆ?
ਐਕਸਟੈਂਸ਼ਨ ਵੀ ਹੈਗੀ ਨਾਲ ਇਹਦੇ।
ਪੜ੍ਹ ਲਿਓ, ਇਹਦੀ ਬੁੱਕ ਹੈਗੀ ਵਿੱਚ ਮਿਲੀ ਕੋਈ ਕਿਆ ਇਹਦੀ?
ਆਹ ਦੇਖ, ਐਕਸਟੈਂਸ਼ਨ ਹੋ ਗਈ। ਜੇ ਮੰਨ ਲਓ ਕਿਤੋਂ ਦੂਰੋਂ ਕਰਨਾ, ਦੇਖੋ ਵਧੀਆ ਹੈ। ਠੀਕ ਹੈ, ਜੇ ਐਕਸਟੈਂਸ਼ਨ ਨਹੀਂ ਲਾਣੀ, ਬੰਦ ਕਰ ਦੋ ਤੇ ਇਹ ਲਗਾ ਲਓ।
ਹੂੰ ਹੂੰ
ਚਲੋ ਜੀ।
ਹੂੰ ਵੇਖਦੇ ਆ ਕਰਕੇ ਬਾਅਦ ਚ ਜ਼ਿਜ਼ੀ ਹੋਵੇ ਨਾ।
ਜ਼ਿਜ਼ੀ ਹੋ ਗਈ ਨਾ।
ਹੂੰ
ਅੱਛਾ, ਇਹ ਹੈ ਇਹਦਾ ਬ੍ਰਸ਼, ਜਿਵੇਂ ਡੈਲੀਗੇਟਡ ਕੋਈ ਉਹ ਨਹੀਂ ਹੁੰਦੇ ਆਪਣੇ ਕਾਰਪੇਟ, ਇਹ ਕਾਰਪੇਟ ਵਾਸਤੇ ਹੈ।
ਹੂੰ
ਉਹ ਫਸ ਗਿਆ। ਇਹ ਕਾਰਪੇਟ ਕੂਰਪੇਟ ਵਾਸਤੇ। ਅੱਛਾ, ਇਹ ਜਿਵੇਂ ਕੋਨਿਆਂ 'ਚ, ਸੋਫਿਆਂ ਦੇ ਕੋਨਿਆਂ 'ਚ, ਇਹ ਕਾਰਪੇਟ ਵਾਸਤੇ, ਜਿਵੇਂ ਕੋਈ ਇਕੱਠਾ ਨਾ ਕਰਦੇ ਕਾਰਪੇਟ ਨੂੰ, ਹਨਾ।
ਹੂੰ
ਲਓ ਜੀ, ਕਾਰਪੇਟ ਸ਼ੁਰੂ ਕਰਕੇ ਦੇਖਦੇ ਆ।
ਹੂੰ। ਚਲੋ।
ਲਓ ਜੀ, ਪਹਿਲਾ ਕੰਮ ਮੈਟ ਸਾਫ਼ ਕਰਨ ਦਾ।
ਇੱਕ ਵਾਰੀ ਦੂਜਾ ਮੂੰਹ ਲਾ ਆ ਦੋ ਚੇਅਰਾਂ ਸਾਈਡ ਤੇ ਕਰੋ, ਟੇਬਲ ਨੂੰ ਬਾਹਰ ਕੱਢੋ, ਫਿਰ ਉਹਨੂੰ ਲੰਬੇ ਰੋਕ ਇਦਾਂ ਕਲੀਨ ਕਰੋ ਇਹਨੂੰ।
ਇਹ ਵਾਲਾ ਲਗਾ ਕੇ ਦੇਖਾਂ ਇਹਦੇ ਨਾਲ। ਗੱਲ ਤਾਂ ਵੈਸੇ ਤੁਹਾਡੀ ਸਹੀ ਹੈ।
ਇਦਾਂ ਪਤਾ ਨਹੀਂ ਲੱਗਣਾ ਕਿੱਥੋਂ ਕਰ ਲਿਆ ਕੰਮ।
ਹਾਂ,
ਲੱਗੇ ਓਏ, ਇਹ ਤਾਂ ਖਿੱਚਿਆ ਜਾਂਦਾ ਵਾ। ਹਾਂ, ਸ਼ਿੱਪੀ ਜੀ ਲੱਗੇ ਹੋਏ ਨੇ। ਗਾਹ ਸਾਡੇ ਬਹੁਤ ਪਿਆ ਖਲਾਰਾ ਆਹ ਕੱਪੜੇ ਕਾਕੇ ਦੇ ਹੀ ਕੱਪੜੇ ਕੱਪੜੇ ਨੇ ਜਿੱਥੇ ਵੇਖੋ।
ਲਓ ਜੀ, ਮੈਟ ਹੋ ਗਿਆ ਕਿਰਨ ਐਨ ਸਾਫ, ਸ਼ਾਈਨ ਮਾਰਨ ਲੱਗਾ, ਜਿਵੇਂ ਐ ਚ ਹੈ ਹੀ ਨਹੀਂ ਕੋਈ ਗੰਦ ਗੁੰਦ ਇਸ ਤੇ।
ਸ਼ਾਈਨ ਮਾਰਨ ਲੱਗ ਗਿਆ ਨਾ, ਬਿਲਕੁਲ ਗੰਦਾ ਹੋ ਜਾਂਦਾ।
ਟੂ ਬੀ ਵੈਰੀ
ਵੈਸੇ ਵਾਕਈ ਸਾਡਾ ਵੈਕਿਊਮ ਕਲੀਨਰ ਦਾ ਬਹੁਤ ਫਾਇਦਾ ਆ।
ਨਹੀਂ, ਮੈਂ ਸੈਟੀਸਫਾਈਡ ਹਾਂ ਇਸ ਤੋਂ। ਮੈਨੂੰ ਐਸੀ ਦੀ ਪਾਵਰ ਘੱਟ ਹੋਣੀ, ਪਰ ਬਹੁਤ ਐਨ ਚਿਪਕ ਜਾਂਦਾ, ਸਕਸ਼ਨ ਪਾਵਰ ਬਹੁਤ ਹੈ ਤੇ ਉਹ ਬ੍ਰਸ਼ ਦਾ ਕੋਈ ਫਾਇਦਾ ਨਹੀਂ ਵਾਲੇ ਦਾ। ਇਹ ਛੋਟਾ ਹੈ, ਇਹਦਾ ਇੰਨਾ ਨਹੀਂ ਖਿੱਚਦਾ।
ਥੋੜੇ ਏਰੀਏ ਨੂੰ।
ਨਹੀਂ, ਉਹ ਜ਼ਿਆਦਾ ਵਧੀਆ ਖਿੱਚ ਰਿਹਾ, ਇਹਨੇ ਬਹੁਤ ਵਧੀਆ ਤਰੀਕੇ ਨਾਲ ਖਿੱਚਿਆ।
ਮੈਨੂੰ ਪਤਾ ਸੀ ਇਹਦੇ ਨਹੀਂ ਹੋਣਾ, ਵੱਡਾ ਸੀ ਨਾ ਇਹ।
ਖੁੱਲ ਕੇ ਹੋ ਗਿਆ ਸਾਫ਼। ਚਲੋ ਜੀ, ਮੈਟ ਸਾਰਾ ਸਾਫ਼। ਹੁਣ ਸੋਫੇ ਕਰਾਂ, ਪਹਿਲਾਂ ਉਹ ਵਾਲੇ ਕਰ ਦੇਣਾ, ਉਹ ਵੀ ਲਿਬੜੇ ਹੋਏ ਨੇ।
ਹਾਂ, ਉਹ ਕੋਰਨਰ ਜਿਹੜੇ ਅੰਦਰ।
ਕੋਰਨਰ ਜੇ ਨੇ, ਉਹ ਕਰ ਲਾਂ ਸਾਫ਼।
ਸ਼ਿੱਪੀ ਇਬਾਦਤ ਨੂੰ ਲੈ ਕੇ ਅੰਦਰ ਚਲ ਗਏ ਨੇ ਤੇ ਉਹਨੂੰ ਆਰੇ ਲਾਇਆ ਵਾ ਤੇ ਉਹਦਾ ਨੈਪੀ ਨੂਪੀ ਚੇਂਜ ਕਰਨਾ ਨਾ ਜੀ। ਤੇ ਮੈਂ ਜਿਹੜਾ ਇੱਥੇ ਗਾਹ ਪਿਆ, ਜਿਹੜਾ ਸਾਰੇ ਸਮਾਨ ਦਾ ਗਾਹ ਗੂਹ ਪਿਆ ਪਿਆ ਸਮਾਨ, ਇੱਧਰ ਕਾਕੇ ਦਾ ਝੂਲਾ ਪਿਆ, ਅਜੇ ਡਾਈਨਿੰਗ ਟੇਬਲ ਤੇ ਵੀ ਸਮਾਨ ਪਿਆ ਵਾ, ਉਧਰ ਮੇਰੀ ਰਸੋਈ ਵੀ ਸਾਰੀ ਸੈੱਟ ਹੋਣ ਵਾਲੀ ਪਈ ਆ। ਮੈਂ ਇਹ ਸਾਰਾ ਸਮਾਨ ਆਰਗੇਨਾਈਜ਼ ਕਰਦਾ, ਅੰਦਰ ਮੈਂ ਆਰਗੇਨਾਈਜ਼ ਕਰ ਆਈ ਸੀ ਤੇ ਕਿਉਂਕਿ ਸਵੇਰੇ ਜਦੋਂ ਗਈ ਤੇ ਫਿਰ ਇਦਾਂ ਹੀ ਸਮਾਨ ਬੈੱਡ ਬੁੱਡ ਇਦਾਂ ਹੀ ਖਿਲਰਿਆ ਖੁਲਰਿਆ ਰਹਿ ਜਾਂਦਾ ਵਾ, ਤੇ ਉਹਨੂੰ ਮੈਂ ਅੰਦਰ ਐ ਆਰਗੇਨਾਈਜ਼ ਕਰ ਕੁਰ ਕੇ ਤੇ ਸ਼ਿੱਪੀ ਅੰਦਰ ਬੈਠੇ ਹੋਏ ਨੇ। ਹੁਣ ਮੈਂ ਬਾਹਰ ਵਾਲਾ ਏਰੀਆ ਸਾਰਾ ਆਰਗੇਨਾਈਜ਼ ਕਰ ਲਾਂ। ਇਦਾਂ ਰਲ ਮਿਲ ਕੇ ਕੰਮ ਹੁੰਦਾ ਵਾ, ਕਿਉਂਕਿ ਜਦੋਂ ਬੇਬੀ ਛੋਟਾ ਹੁੰਦਾ ਵਾ ਤੇ ਫਿਰ ਰਲ ਮਿਲ ਕੇ ਹੀ ਚੱਲਦਾ ਵਾ। ਇਕੱਲਾ ਬੰਦਾ ਨਹੀਂ ਹੈਂਡਲ ਕਰ ਸਕਦਾ, ਕਿਉਂਕਿ ਇਕੱਲਾ ਬੰਦਾ ਕੀ ਕੁਛ ਕਰੂਗਾ, ਰੋਟੀ ਬਣਾਊਗਾ, ਬੇਬੀ ਨੂੰ ਸਾਂਭੂਗਾ, ਘਰ ਨੂੰ ਸਾਂਭੂਗਾ। ਚਲੋ ਝਾੜੂ ਪੋਚੇ ਵਾਲੇ ਦੀਦੀ ਤਾਂ ਆਪਾਂ ਲਾਏ ਹੋਏ ਨੇ, ਉਹ ਆ ਜਾਂਦੇ ਨੇ ਦੀਦੀ। ਤੇ ਬਾਕੀ ਰੋਟੀ ਪਾਣੀ ਦਾ ਹੁੰਦਾ ਵਾ, ਰੋਟੀ ਪਾਣੀ ਦਾ ਇੱਦਾਂ ਹੀ ਹੋ ਜਾਂਦਾ ਕਿ ਸ਼ਿੱਪੀ ਫੜ ਲੈਂਦੇ ਨੇ, ਮੈਂ ਉਸ ਟਾਈਮ ਦੇ ਵਿੱਚ ਵਿੱਚ ਰੋਟੀ ਪਾਣੀ ਕਰ ਲੈਂਦੀ ਆਪਣਾ ਤੇ ਆਰਾਮ ਨਾਲ ਖਾਈਦਾ ਪੀਦਾ ਬਾਅਦ 'ਚੋਂ। ਤੇ ਹੁਣ ਬਸ ਆਹ ਸੈੱਟ ਕਰ ਲਵਾਂ ਸਾਰਾ, ਫਿਰ ਰਾਤ ਵਾਸਤੇ ਵੀ ਕੋਈ ਦਾਲ ਸਬਜ਼ੀ ਬਣਾਉਣੀ ਆ।
ਆ ਲੋ ਜੀ, ਸਫਾਈ ਕਰਕੇ ਕਿੰਨਾ ਵਧੀਆ ਲੱਗਦਾ ਹੈ ਨਾ ਏਰੀਆ, ਬੜਾ ਆਰਗੇਨਾਈਜ਼ ਹੋ ਗਿਆ ਵਧੀਆ ਤਰੀਕੇ ਦੇ ਨਾਲ।
ਆਰਗੇਨਾਈਜ਼ ਹੋ ਗਿਆ ਪੂਰਾ।
ਮੈਂ ਸੱਚੀ ਦੱਸਾਂ, ਇਹ ਸੀਰੀਅਸਲੀ ਮੈਂ ਇਸ ਤੋਂ ਸੈਟੀਸਫਾਈਡ ਹਾਂ। ਤੁਸੀਂ?
ਮੈਂ ਆਪ ਬਹੁਤ ਜ਼ਿਆਦਾ ਸੈਟੀਸਫਾਈਡ ਹਾਂ ਉਹ ਤੋਂ ਨਾ।
ਕਿਉਂਕਿ ਵਧੀਆ ਯਾਰ, ਕਲੀਨਿੰਗ ਅੱਛੀ ਕੀਤੀ ਹੈ, ਸਕਸ਼ਨ ਪਾਵਰ ਵਧੀਆ।
ਹੂੰ
ਮੈਂ ਇੱਕ ਵਾਰੀ ਨਾ ਕਿਸੇ ਆਪਣੇ ਮਿੱਤਰ ਪਿਆਰੇ ਤੋਂ ਲਿਆਂਦਾ ਸੀ ਵੈਕਿਊਮ ਕਲੀਨਰ, ਉਹ ਜਦ ਕਿ ਕਮਰਸ਼ੀਅਲ ਸੀ, ਲੇਕਿਨ ਉਹਦੀ ਸਕਸ਼ਨ ਪਾਵਰ ਬੜੀ ਘੱਟ ਸੀ, ਹੈ ਨਾ, ਉਹ ਸੱਕ ਨਹੀਂ ਕਰ ਪਾ ਰਿਹਾ ਸੀ, ਮਤਲਬ ਵੈਕਿਊਮ ਨਹੀਂ ਕਰ ਪਾ ਰਿਹਾ ਸੀ, ਬਟ ਇਹਨੇ ਜੜ੍ਹਾਂ ਤੋਂ ਵੀ ਕੱਢ ਦਿੱਤਾ।
ਹੂੰ ਹੂੰ
ਬਾਕੀ ਇਹ ਵੀ ਆਪਣਾ ਇੰਨਾ ਗੰਦ ਵੀ ਨਹੀਂ ਗਾ, ਉੱਪਰ ਉੱਪਰ ਹੀ ਪਿਆ ਹੁੰਦਾ ਹੈ ਨਾ, ਜੇ ਜੜ੍ਹਾਂ 'ਚ ਜੰਮਿਆ ਹੋਵੇ ਉਹ ਚਲੋ ਗੱਲ ਪਤਾ ਨਹੀਂ ਹੋਏਗੀ ਕੀ ਹੈ, ਪਰ ਆਪਣਾ ਠੀਕ ਰਿਹਾ।
ਹੂੰ
ਐਗਰੋ ਦਾ ਮੇਰੇ 53,100, 5300 ਰੁਪਏ ਦਾ। ਉਸ ਤੋਂ ਇਲਾਵਾ ਅੱਜ ਤੁਸੀਂ ਦੇਖਿਆ ਇਹ VLOGS ਦੇ ਵਿੱਚ ਇੱਕ ਫਰੈਸ਼ਰ, ਮਤਲਬ 22 ਸਾਲਾਂ ਦਾ ਮੁੰਡਾ, ਉਹਦਾ ਸਪੇਨ ਦਾ ਵੀਜ਼ਾ ਲੱਗਿਆ ਜੀ, ਟੂਰਿਸਟ ਵੀਜ਼ਾ।
ਹੂੰ
ਮੈਂ ਵਾਰ-ਵਾਰ ਆਪਣੇ ਵਲੋਗਾਂ 'ਚ ਕਹਿੰਦਾ ਹੁੰਦਾ ਸੀ ਵੀ ਏਜ ਮੈਟਰ ਨਹੀਂ ਕਰਦੀ ਵੀਜ਼ੇ ਲਈ, ਮੈਟਰ ਕਰਦੇ ਨੇ ਡਾਕੂਮੈਂਟਸ।
ਹੂੰ
ਉਹ ਮੁੰਡੇ ਨੂੰ, ਉਹ ਜਿਹੜਾ ਵੀ ਹੈਗਾ ਸੀ ਬਾਈ, ਉਹਨੂੰ ਮੈਂ ਕਿਹਾ ਸੀ ਵੀ ਡਾਕੂਮੈਂਟਸ ਜਿਹੜੇ ਮੈਂ ਦੱਸੇ ਸੀ ਉਹਨੇ ਤਿਆਰ ਕਰ ਲਏ ਸੀ। ਚਲੋ ਵੀਜ਼ਾ ਲੱਗ ਗਿਆ।
ਹੂੰ।
ਦੇਖੋ ਵੀਜ਼ਾ ਕਿੰਨੇ ਦਿਨਾਂ 'ਚ ਆਇਆ ਆ, ਮੇਰੇ ਖਿਆਲ 'ਚ 19 ਤਰੀਕ ਨੂੰ ਸਬਮਿਟ ਨਹੀਂ ਆ, ਕਿੰਨੀ ਤਰੀਕ ਨੂੰ ਸਬਮਿਟ ਕੀਤਾ ਯਾਰ? ਆ 9 ਤੇ 11, 9, 10 ਨੂੰ ਸਬਮਿਟ ਕੀਤਾ।
ਮੈਂ ਤੇ ਆਪ ਉਹਦੀ ਮੈਂ ਤੇ ਆਪ ਜਦੋਂ ਤੁਸੀਂ ਉਹਦੀ ਵੀਜ਼ੇ ਦੀ ਫੋਟੋ ਦਿਖਾਈ, ਉਹ ਮੁੰਡੇ ਦੀ ਫੋਟੋ ਦੇਖੀ, ਮੁੰਡਾ ਕਾਫੀ ਛੋਟੀ ਉਮਰ ਦਾ ਵਾ, ਡੇਅਰੀ ਫਾਰਮਿੰਗ ਦਾ ਹੀ ਕੰਮ ਕਰਦਾ ਉਹ।
5-7 ਦਿਨਾਂ 'ਚ ਹੀ ਆ ਗਿਆ ਨਾ। ਨਹੀਂ, ਕੰਮ ਵੀ ਨਹੀਂ ਕਰਦਾ।
ਨਹੀਂ ਕਰਦਾ ਸੀ?
ਨਾ।
ਮਤਲਬ ਤੁਸੀਂ ਜਿੱਦਾਂ, ਮਤਲਬ ਸ਼ਿੱਪੀ ਨੇ ਜਿੱਦਾਂ ਜਿੱਦਾਂ ਉਹਨੂੰ ਕਿਹਾ ਕਿ ਤੂੰ ਆਪਣਾ ਇੱਦਾਂ ਇੱਦਾਂ ਅਕਾਊਂਟ ਬਣਾ ਲੈ ਜਾਂ ਕੁਛ ਇੱਦਾਂ ਦਾ ਆਪਣਾ ਸ਼ੋਅ ਕਰਨਾ ਹਨਾ, ਜੋ ਵੀ ਆ ਫਾਰਮ ਵਗੈਰਾ ਆਪਣੇ ਬਣਾਉਣ ਵਾਸਤੇ ਹਨਾ, ਤੇ ਉਹਨੇ ਉੱਦਾਂ ਉੱਦਾਂ ਦੇ ਆਪਣੇ ਸਾਰੇ ਡਾਕੂਮੈਂਟ ਕਲੈਕਟ ਕਰਤੇ ਤੇ ਚਲੋ ਵੀਜ਼ਾ ਅਪਲਾਈ ਕਰਤਾ ਤੇ ਉਹਦਾ ਆ ਗਿਆ। ਮੈਂ ਤੇ ਆਪ ਹੈਰਾਨ ਹੋ ਗਈ, ਸਪੇਨ ਵੀਜ਼ਾ ਦੇ ਦੇਣੇ, ਸਪੇਨ ਤਾਂ ਸਟ੍ਰਿਕਟ ਹੀ ਬਹੁਤ ਆ ਵੈਸੇ ਤਾਂ ਹਨਾ।
ਨਹੀਂ ਪਤਾ, ਐਕਚੁਅਲੀ ਪਤਾ ਕੀ ਹੁੰਦਾ, ਤੁਹਾਡਾ ਪਰਪਸ ਆਫ ਵਿਜ਼ਿਟ ਬੜਾ ਜ਼ਰੂਰੀ ਹੋਣਾ ਚਾਹੀਦਾ।
ਹੂੰ
ਮਾਰਚ ਦੇ ਵਿੱਚ ਨਾ ਇੱਕ ਉੱਥੇ ਫੈਸਟੀਵਲ ਹੁੰਦਾ ਫਾਲਸ ਦਾ, ਫਾਲਸ ਫਈਅਰ ਕਹਿੰਦੇ ਨੇ ਉਹਨੂੰ, ਫਈਅਰ ਕਹਿੰਦੇ ਨੇ, ਪਤਾ ਨਹੀਂ ਕੀ ਕਹਿੰਦੇ ਨੇ, ਸਪੇਨ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ। ਫਈਆ ਪਤਾ ਨਹੀਂ ਫਈਅਰ, ਫਈਆ ਫਈਅਰ ਫੈਸਟੀਵਲ ਹੈ ਨਾ, ਫਈਆ ਫਈਆ ਕੁਛ ਐਵੇਂ ਕਹਿੰਦੇ ਨੇ, ਫੈਸਟੀਵਲ ਹੁੰਦਾ ਹੈ ਉੱਥੇ ਨਾ, ਆਰਟ ਫੈਸਟੀਵਲ ਹੁੰਦਾ ਹੈ, ਮਾਰਚ ਪੂਰਾ ਭਰ ਕੇ ਚੱਲਦਾ ਹੈ, ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ, ਸਪੈਸ਼ਲੀ ਵੈਲੈਂਸੀਆ ਦੇ ਵਿੱਚ ਹੁੰਦਾ ਹੈ।
ਹੂੰ ਸਹੀ ਆ।
ਪਟਾਕੇ ਪਟੂਕੇ ਖਾਸੇ ਚੱਲਦੇ ਨੇ। ਤਾਂ ਮੈਂ ਉਹ ਰੀਜ਼ਨ ਦਿੱਤਾ ਸੀ ਉਹਦਾ ਮੁੰਡੇ ਦਾ ਵੀ ਉਹਨੇ ਉਹ ਦੇਖਣ ਜਾਣਾ ਹੈ, ਵੀ ਉਹ ਸਪੈਸ਼ਲ ਉਹਦਾ ਡ੍ਰੀਮ ਹੈ ਬੜੇ ਚਿਰ ਦਾ ਦੇਖਣ ਦਾ। ਉਹਨਾਂ ਨੂੰ ਜੈਨੂਅਨ ਲੱਗਿਆ ਵੀ ਹਾਂ, ਮਾਰਚ 'ਚ ਆ ਰਿਹਾ ਤੇ ਜਾਣਾ ਚਾਹੁੰਦਾ, that's why ਉਹਦਾ ਲੱਗ ਗਿਆ ਵੀਜ਼ਾ, ਹੈ ਨਾ। ਕਿਉਂਕਿ ਕਿਸੇ ਵੀ ਕੰਟਰੀ ਆਪਾਂ ਜਾਣਾ ਨਾ, ਸਟਰੋਂਗ ਰੀਜ਼ਨ ਹੋਣਾ ਚਾਹੀਦਾ ਸਾਡਾ ਜਾਣ ਦਾ। ਅਸੀਂ ਇਸ ਕਰਕੇ ਉਹ ਚੀਜ਼ ਚੈੱਕ ਕਰ ਲੈਂਦੇ ਹਾਂ ਕਿਹੜੀ ਕੰਟਰੀ ਦੇ ਵਿੱਚ, ਕਿਉਂਕਿ ਯੂਰਪ ਬਹੁਤ ਵੱਡਾ ਹੈ, ਕਿਹੜੀ ਕੰਟਰੀ ਦੇ ਵਿੱਚ ਫੈਸਟੀਵਲ ਨੇ। ਹੁਣ ਸਪੇਨ ਦੇ ਵਿੱਚ ਤਾਂ ਫੈਸਟੀਵਲ ਚੱਲਦੇ ਰਹਿੰਦੇ ਨੇ, ਉਹ ਟਮਾਟਰਾਂ ਟਮੂਟਰਾਂ ਵਾਲੀ ਫੈਸਟੀਵਲ ਵੀ ਆਉਣ ਵਾਲਾ ਹੈ, ਉਹ ਚੱਲਦੇ ਨੇ। ਫਿਰ ਉਸ ਤੋਂ ਬਾਅਦ ਐਲਬਾਸੇਤੇ ਦੇ ਵਿੱਚ ਇੱਕ ਨਗਰ ਕੀਰਤਨ ਟਾਈਪ ਨਿਕਲਦਾ, ਕੁਝ ਫੈਸਟੀਵਲ ਜਿਹਾ ਹੁੰਦਾ, ਉਹ ਵੀ ਬੜੇ ਹੁੰਦੇ ਨੇ ਤਰ੍ਹਾਂ ਦੇ। ਸੋ ਲੱਗ ਜਾਂਦਾ, 22-23 ਸਾਲਾਂ ਦਾ ਮੁੰਡਾ ਹੈ ਤੇ ਉਹਦਾ ਵੀਜ਼ਾ ਲੱਗ ਗਿਆ। ਉਹ ਤਾਂ ਹੈਰਾਨ ਸੀ, ਕਹਿੰਦਾ ਭਾਜੀ ਇਹ ਹੋਇਆ ਕਿੱਦਾਂ? ਮੈਂ ਕਿਹਾ ਪਹਿਲਾਂ ਵਧਾਈਆਂ ਲੈ ਲੈ ਤੂੰ, ਬਾਕੀ ਕੰਮ ਬਾਅਦ 'ਚ। ਉਹ ਆਪਣੇ ਮੂੰਹ ਨਾਲ ਦੱਸੇਗਾ ਉਹਦੇ ਕਿੰਨੇ ਟੋਟਲ ਚਾਰਜਿਸ ਲੱਗੇ, ਮੈਂ ਨਹੀਂ ਬੋਲਦਾ, ਕਲਾਇੰਟ ਬੋਲਦੇ ਨੇ। ਕਹਿੰਦੇ ਨੇ ਜਿਉਣਾ ਨਹੀਂ ਬੋਲਦਾ, ਜਿਉਣੇ ਦਾ ਕੰਮ ਬੋਲਦਾ ਹੈ, ਕਿਉਂਕਿ ਜਿਉਣਾ ਨਾਮ ਹੀ ਕਾਫੀ ਹੈ ਟਰਸਟ ਬਣਾਉਣ ਦੇ ਵਿੱਚ, ਕਿਉਂਕਿ ਜਿਹੜਾ ਸਾਡਾ ਕੰਮ ਹੈ ਨਾ, ਉਹ ਟਰਸਟ ਬੇਸਡ ਹੈਗਾ। ਜਿਨ੍ਹਾਂ ਦੇ ਵੀਜ਼ੇ ਨਹੀਂ ਵੀ ਲੱਗਦੇ ਨਾ ਸਾਡੇ ਕੋਲੋਂ, ਜ਼ਰੂਰੀ ਨਹੀਂ ਵੀ 100% ਸਾਡੀ ਗਰੰਟੀ ਹੁੰਦੀ ਆ, ਆਪਾਂ ਨਹੀਂ ਗਰੰਟੀ ਦਿੰਦੇ, ਡਾਕੂਮੈਂਟ ਗਰੰਟੀ ਦਿੰਦੇ ਨੇ। ਜਿਨ੍ਹਾਂ ਦੇ ਵੀਜ਼ੇ ਨਹੀਂ ਵੀ ਲੱਗਦੇ ਨਾ, ਉਹ ਵੀ ਰੈਫਰੈਂਸ ਦਿੰਦੇ ਨੇ ਸਾਡੀ ਵੀ ਨਹੀਂ, ਇੱਕ ਵਾਰੀ ਜਿਉਣੇ ਕੋਲ ਜਾ ਕੇ ਆਓ। ਫਰਕ ਇਹ ਹੁੰਦਾ ਕਿ ਦੇਖੋ, ਡਾਕੂਮੈਂਟਸ ਨੇ ਵੀਜ਼ਾ ਦੇਣਾ, ਅਸੀਂ ਤਰੀਕੇ ਨਾਲ ਦੱਸਦੇ ਹਾਂ ਡਾਕੂਮੈਂਟ ਕਿਵੇਂ ਦੇ ਰੈਡੀ ਕਰੋ, ਬਸ ਫਰਕ ਇੰਨਾ ਹੁੰਦਾ, ਬਹੁਤ ਥੋੜ੍ਹੇ ਜਿਹੇ ਪੈਸੇ। ਹੁਣ ਨੁੰਨੀ ਸੋ ਗਈ ਹੈ, ਇਹਨੇ ਬਹੁਤ ਆਤੰਕ ਚੱਕਿਆ ਅੱਜ, ਸਹੀ ਦੱਸਾਂ। ਠੀਕ ਹੈ, ਵੈਸੇ ਆਤੰਕ ਚੱਕਦੀ ਇਹ ਚੰਗੀ ਲੱਗਦੀ ਹੈ, ਸੋਹਣੀ ਲੱਗਦੀ ਹੈ। ਜਦੋਂ ਚੁੱਪ ਕਰਕੇ ਜੇ ਬਹਿ ਜਾਂਦੀ ਨਾ, ਫਿਰ ਬੋਰ ਜਿਹੇ ਹੋਣ ਲੱਗ ਜਾਂਦੇ ਆ, ਸਾਨੂੰ ਟੈਨਸ਼ਨ ਜਿਹੀ ਹੋ ਜਾਂਦੀ, ਵਿਚਾਰੀ ਅੱਜ ਸੁਸਤ ਕਿਉਂ ਹੈ। ਇਹ ਜਿੰਨਾ ਆਤੰਕ ਮਚਾਏਗੀ ਉਨਾ ਜ਼ਿਆਦਾ ਵਧੀਆ ਰਹੇਗਾ। ਆ ਬਾਕੀ ਆ ਆਰਗੇਨਾਈਜ਼ ਕੀਤਾ ਹੋਇਆ ਨਾ ਘਰ ਨੂੰ, ਥੋੜ੍ਹੇ ਦਿਨ ਰੱਖੋ, ਜਦੋਂ ਇਹ ਥੋੜ੍ਹੀ ਜਿਹੀ ਵੱਡੀ ਹੋ ਗਈ, ਆਰਗੇਨਾਈਜੇਸ਼ਨਾਂ ਸਭ ਖਿਲਾਰ ਦੇਣੀਆਂ ਨੇ ਇਹਨੇ।
ਸਹੀ ਗੱਲ ਆ, ਸਭ ਪਿਆ ਪੁਆ ਭੂਆ ਭੂਆ ਮਾਰਿਆ ਕਰਾਂਗੇ।
ਸਭ ਕੁਝ ਉਹ ਮਾਰਿਆ ਕਰੇਗੀ। ਸਾਨੂੰ ਸਮਾਨ ਸਾਰਾ ਉੱਪਰ ਰੱਖ ਕੇ ਕਰਨਾ ਪਏਗਾ ਸਾਰਾ ਜਾਣਾ। ਆ ਮੇਰੀ ਗੇਮ ਪਈ ਹੈ ਜਿਹੜੀ ਆਹ ਵਾਲੀ, ਇਹ ਵੀ ਚੱਕਣੀ ਪਏਗੀ ਇੱਥੋਂ, ਨਹੀਂ ਖਿਲਾਰ ਦੇਣੀ, ਤੋੜ ਦੇਣੀ ਇਹਨੇ।
ਨਾ
ਪਰ
ਇਹਨੂੰ ਥੋੜੀ ਪਤਾ ਹੋਣਾ ਵੀ ਇਹ ਵਾਲੀ ਚੀਜ਼ਾਂ ਟੁੱਟਣ ਵਾਲੀ, ਕੁਝ ਖਰਾਬ ਹੋਊਗਾ ਤੇ ਫਿਰ।
ਇਹਨੇ ਇਹ ਐਕਸਪਲੋਰ ਕਰਨੀਆਂ ਨੇ ਨਾ। ਅੱਜ ਜਦੋਂ ਮਾਲ ਦੇ ਵਿੱਚ ਗਏ ਨਾ, ਇਹਨੇ ਇੰਨਾ ਐਕਸਪਲੋਰ ਕੀਤਾ ਮਾਲ ਸਾਰਾ, ਜਾਗ ਕੇ ਦੇਖਿਆ ਨੇ ਮਾਲ, ਹੈ ਨਾ।
ਮਿੰਦੀ ਰਹੀ ਲਾਈਟਾਂ ਲੂਟਾਂ ਸਭ ਉਹ ਹਾਂ।
ਇਹ ਸੁੱਤੀ ਨਹੀਂ, ਉਹ ਲਾਈਟਾਂ ਲੂਟਾਂ ਦੇਖਦੀ ਰਹੀ, ਕਲਰਫੁਲ ਚੀਜ਼ਾਂ ਇੱਧਰ ਉੱਧਰ ਬਹੁਤ ਦੇਖਿਆ ਨੇ, ਇੰਜੋਏ ਕੀਤਾ। ਫਿਰ ਇੱਕ ਟਾਈਮ ਆਇਆ ਵੀ ਇਹਨੂੰ ਹੁੜਕ ਜਿਹੀ ਉੱਠਣ ਲੱਗ ਗਈ ਵੀ ਹੁਣ ਗੱਡੀ ਚਲੋ।
ਭੁੱਖ ਲੱਗੀ। ਹੂੰ।
ਗੱਡੀ 'ਚ ਪਹੁੰਚੇ, ਉਦੋਂ ਥੋੜ੍ਹਾ ਜਿਹਾ ਚੰਘਾਣਾ ਜਿਹੀ ਚੱਕੀਆਂ ਥੋੜ੍ਹੀਆਂ ਜਿਹੀਆਂ, ਊ ਊ ਕੀਤਾ, ਇਹ ਆਪਣਾ ਦੁੱਧ ਪੀ ਕੇ ਫਿਰ ਸੋ ਗਈ। ਨਜ਼ਾਰੇ।
ਹੂੰ।
ਪਰ ਅੱਜ ਵਧੀਆ ਇੰਜੋਏ ਕਰਦੀ ਹੈ ਇਹ, ਟੱਚ ਵੁੱਡ, ਪਰਮਾਤਮਾ ਦੀ ਮਿਹਰ ਨਾਲ ਨਜ਼ਰ ਨਾ ਲੱਗੇ, ਤੰਗ ਨਹੀਂ ਕਰਦੀ।
ਹੂੰ।
ਘਰੇ ਆ ਕੇ ਜ਼ਰੂਰ ਚੰਗਾਣਾ ਚੱਕ ਦਿੰਦੀ ਹੈ ਨਾ ਵੀ ਖੇਡੋ।
ਹੂੰ। ਆਹੋ, ਖੇਡਦੀ ਵੀ ਆ।
ਐਕਚੁਅਲੀ ਤਾਂ ਨਹੀਂ, ਐਕਚੁਅਲੀ ਖੇਡਣ ਵਾਸਤੇ ਚੰਘਾਣਾ ਚੱਕਦੀ ਹੈ।
ਹਾਂ।
ਜਦੋਂ ਆਪਾਂ ਝੂਲੇ 'ਚ ਪਾ ਦਿੰਦੇ ਹਾਂ ਨਾ, ਇਹ ਕਹਿੰਦੇ ਮੈਂ ਅੱਜ ਜਾਗ ਰਹੀ ਹਾਂ, ਮੈਨੂੰ ਝੂਲੇ 'ਚ ਕਿਉਂ ਪਾਇਆ, ਮੈਨੂੰ ਕੱਢੋ।
ਹੂੰ।
ਤੇ ਫਿਰ ਜਾਂ ਫਿਰ ਜਦੋਂ ਕਹਿੰਦੀ ਮੈਨੂੰ ਸਵਾਓ।
ਜਾਂ ਫਿਰ ਸੌਣ ਲੱਗੇ ਕਰਦੀ ਹੋਣੀ ਆ।
ਹੁਣ ਜਦੋਂ ਮੈਂ ਅੰਦਰੋਂ ਨੈਬੂਲਾਈਜ਼ਰ ਦੇ ਰਿਹਾ ਸੀ ਉਹਨੂੰ, ਮੈਨੂੰ ਵੀ ਥੋੜ੍ਹਾ ਜ਼ੁਕਾਮ ਹੋਣ ਲੱਗ ਗਿਆ ਕਿਰਨ।
ਹੂੰ।
ਤੁਹਾਡੇ ਤੋਂ ਦੋਨਾਂ ਤੋਂ ਪਹਿਲਾਂ ਕਿਰਨ ਨੂੰ ਹੋਇਆ, ਫਿਰ ਇਹਨੂੰ ਹੋਇਆ, ਹੁਣ ਮੈਨੂੰ ਹੋਏਗਾ।
ਸਾਨੂੰ ਠੀਕ ਕਰਤਾ, ਹੁਣ ਤੁਹਾਨੂੰ ਕਰਾਂਗੇ।
ਨੈਬੂਲਾਈਜ਼ਰ ਜਦੋਂ ਦੇ ਰਿਹਾ ਸੀ ਨਾ, ਉਸ ਤੋਂ ਬਾਅਦ ਮੈਂ ਇਹਨੂੰ ਗੋਦੀ 'ਚ ਰੱਖਿਆ, ਕਹਿੰਦੀ ਨਾ ਮੇਰੇ ਨਾਲ ਖੇਡ। ਫਿਰ ਮੈਨੂੰ ਸਾਹਮਣੇ ਲਿਟਾ ਕੇ ਸਿਰਹਾਣੇ ਤੇ ਫਿਰ ਗੱਲਾਂ ਕਰਦਾ ਰਿਹਾ, ਬਸ ਫਿਰ ਇਹ ਨਜ਼ਾਰੇ ਨਾਲ ਖੇਡੀ ਮੇਰੇ ਨਾਲ।
ਹੂੰ।
ਫਿਰ ਥੱਕ ਗਈ, ਫਿਰ ਕਹਿੰਦੀ ਹੁਣ ਮੰਮੀ ਕੋਲ ਭੇਜ ਮੈਨੂੰ। ਬਸ ਠੀਕ ਹੈ, ਚੱਲ ਸੋ ਗਈ ਮੇਰੀ ਗੁੱਗੜੀ ਜੀ।
ਸੋ ਗਈ ਹੁਣ।
ਨਾ ਹੋਵੇ ਤਾਂ ਸੋ ਜਾ ਮੇਰੇ ਪੁੱਤ, ਸੋ ਜਾ, ਸੋ ਜਾ।
ਹੂੰ।
ਆਏ ਕਿਰਨ ਲੈ ਕੇ ਆਏ ਪਰਸ, ਕੈਪਰ ਇਸੇ ਦੇ ਤੂੰ ਰਹੀ ਮੰਗਦੀ ਪਰਸ ਜਿੰਨਾ ਟੋਮੀ ਅਰਮਾਨੀ ਦੀਆਂ।
ਹੂੰ।
ਕਿੰਨੇ ਦਾ ਇਹ? ਇਸ ਤੇ 50% ਆਫ ਸੀ ਇਹ ਵਾਲੇ ਤੇ।
5899।
5899, ਮਤਲਬ 3000 ਦਾ ਪਿਆ ਵਾਲਾ ਪਰਸ। ਤੇ ਇਹ ਕਿੰਨੇ ਦਾ? ਓਏ ਹੋਏ ਹੋਏ ਹੋਏ, ਓਏ ਹੋਏ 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 ਹੋਏ। ਇੱਧਰ ਉਸਤਾਦ ਜੀ ਆਪਣਾ
ਕਾਰਵਾਈ ਕਰਦੇ ਹੋਏ।
ਜ਼ੋਰ ਲਾਉਂਦੇ ਹੋਏ ਆਪਣੇ ਪੂਪੂ ਵੱਲ। ਇਹ ਅੱਜ ਟੰਮੀ ਟਾਈਮ ਕਰ ਰਹੀ ਹੈ। ਇਹ ਕਿੰਨੇ ਦਾ?
4899।
4899, ਮਤਲਬ 2400 ਰੁਪਏ ਦਾ ਪਿਆ ਇਹ, 2500 ਰੁਪਏ ਦਾ।
ਹੂੰ। ਹੂੰ।
ਇਹ ਕੈਪਰ ਇਸੇ ਦੇ ਡਿਸਕਾਊਂਟ ਚੱਲ ਰਿਹਾ ਸੀ 50%। ਇੱਕ 2500 ਦਾ ਤੇ ਇੱਕ ਪਿਆ।
ਹਾਏ ਦੇਖੀ, ਉਹ ਜਿਹੜੀ ਆਹ ਵਾਲੀ ਮੇਬਲਿਨ ਦੀ ਲਿਪਸਟਿਕ ਲਈ ਸੀ ਨਾ, ਛੋਟੀ ਹੈ ਸਾਈਜ਼ ਦੇ ਵਿੱਚ, ਪੁਰਾਣੀ ਹੈ ਇਹ।
ਹਾਂ ਹਾਂ,
ਵੱਡੇ ਸਾਈਜ਼ ਦੀਆਂ ਨੇ ਆਹ ਵਾਲੀਆਂ ਨਾ।
ਹਾਏ ਹਾਏ, ਧੋਖਾ ਹੋ ਗਿਆ। ਰੇਟ ਸੇਮ ਹੀ ਹੈ ਦੇਖੋ।
ਧੋਖਾ ਨਹੀਂ ਹੋਇਆ, ਵਧੀਆ ਵਾ। 700 700 ਦੀ ਹੈ।
700-700 ਦੀਆਂ ਲਿਪਸਟਿਕਾਂ।
ਦੋ ਦੇ ਨਾਲ ਇੱਕ ਫ੍ਰੀ ਮਿਲੀ ਆ।
ਮਤਲਬ ਹੂੰ
ਆਹ ਦੋ ਲਿੱਤੀਆਂ ਸੀ ਨਾ, ਤੇ ਇਹਦੇ ਨਾਲ ਇੱਕ ਆਹ ਫ੍ਰੀ ਲਈ ਮੈਂ।
ਹੂੰ
ਤਿੰਨ ਹੋ ਗਈਆਂ ਮਤਲਬ।
500 ਦੀ ਇੱਕ ਪੈ ਗਈ।
ਮਤਲਬ ਹਾਂ, ਇਹ 849 ਰੁਪਏ ਦੀ ਆ।
ਮੈਂ ਤਾਂ ਹੀ ਮੈਂ 1500 ਪੇ ਕੀਤੇ ਨੇ, ਮੈਨੂੰ ਪਤਾ ਹੈ।
ਇਹ 700 ਦੀ ਆ। ਇਹ ਵੀ 700 ਦੀ ਆ। ਆਹ 849 ਦੀ ਆ।
ਫਿਰ ਤਾਂ ਹੀ 500-500 ਦੀਆਂ ਦੋ ਤਿੰਨੋਂ ਪੈ ਗਈਆਂ। ਤੇ ਆ ਤੁਹਾਡੇ ਪਰਸ, ਇੱਕ ਤੀਜਾ ਪਰਸ ਕਿੱਥੇ ਆ? ਤੀਜਾ ਉਹ ਜਿਹੜਾ ਕਲਚਰ ਜਿਹਾ ਛੋਟਾ ਜਿਹਾ ਚੱਕਿਆ ਫਿਰ
ਤੀਜਾ ਕਿਹੜਾ? ਉਹ ਇੱਥੇ ਕਿਤੇ ਸੀ, ਉਹਦੇ ਵਾਸਤੇ
ਉਹ ਪਿਆ, ਉਹ ਦੇਖੋ ਨੀਚੇ ਮੈਡਮ, ਨੀਚੇ
ਦੇਖ ਨਹੀਂ ਰਿਹਾ ਸਮਾਨ ਦੇ ਵਿੱਚ। ਇਹ ਤਾਂ ਕਾਰਡ ਵਾਸਤੇ ਲਿੱਤਾ ਕਿਉਂਕਿ ਮੇਰੇ ਕੋਲ ਕਾਰਡ ਵਾਸਤੇ ਪਰਸ ਹੀ ਨਹੀਂ ਹੈਗਾ ਸੀ ਕੋਈ, ਮਤਲਬ ਹੈਗਾ ਹੀ, ਉਹਦੇ ਵਿੱਚ ਨਾ ਆਧਾਰ ਕਾਰਡ ਨਹੀਂ ਹੁੰਦਾ।
ਆਧਾਰ ਕਾਰਡ ਦੇ, ਇਹ ਸਪੈਸ਼ਲ ਆਧਾਰ ਕਾਰਡ ਪਾ ਕੇ ਦੇਖਿਆ।
ਆਧਾਰ ਕਾਰਡ ਤੁਹਾਡੇ ਪਰਸ ਦੇ ਵਿੱਚ ਆ, ਉਹ ਮੇਰੇ ਕੋਲ ਹੈਗਾ ਦੂਜਾ ਜਿਹੜਾ ਟਿਚ ਕਰਕੇ ਟੈਚੀ ਵਾਂਗੂ ਬੰਦ।
ਨਹੀਂ ਠੀਕ ਹੈ, ਪਰਸ ਇਹ ਨਾ ਹੋਣਾ ਚਾਹੀਦਾ ਇਸ ਕਾਰਡ ਸਕੂਟਸ ਵਾਸਤੇ।
ਕਾਰਡ ਵਾਸਤੇ ਹੋਣਾ ਚਾਹੀਦਾ ਵਧੀਆ ਵਧੀਆ ਤਰੀਕੇ ਨਾਲ।
ਇਹ ਕਿਹੜਾ
ਇਹ ਉਹਦਾ ਐਲਨ ਸੋਲੀ ਦਾ।
ਕਰਦਾ ਸਿੱਧਾ ਹੁਣ ਇਹਨੂੰ।
ਏਦਾਂ ਖੁਸ਼ ਰਹਿ ਰਹੀ ਆ। ਮੈਂ ਵੀ ਠੀਕ ਹੋ ਗਈ, ਨੁੰਨੀ ਵੀ ਠੀਕ ਹੋ ਗਈ, ਹੁਣ ਨੁੰਨੀ ਦੇ ਪਾਪਾ ਜੀ
ਜ਼ੁਕਾਮ ਸ਼ੁਰੂਆਤ ਹੋ ਰਹੀ ਹੈ।
ਸਾਡੇ ਤੋਂ ਪ੍ਰਸ਼ਾਦ ਲਈ ਬੈਠੇ ਨੇ।
ਮਾਵਾਂ ਧੀਆਂ ਨੇ ਪ੍ਰਸ਼ਾਦ ਦੇਤਾ।
ਮਾਮਾ ਧੀਆਂ ਨੇ ਪ੍ਰਸ਼ਾਦ ਦੇਤਾ ਹੈ। ਹੈ ਬੋਦਤ ਚਾ ਦੇਖਿਓ ਮੰਮਾ, ਸੋਨੀਆ, ਓਏ ਸੋਨੇ, ਓਏ ਸੋਨੇ।
ਬਾਬੂ ਬਾਬੂ ਕਰਾਂ ਸਿੱਧਾ। ਓਏ ਪਤਾ ਕੀ ਹੋਇਆ, ਜੇ ਹੁਣ ਮੈਂ ਸਿੱਧਾ ਕਰਾਂਗਾ ਇਹਨੇ ਰੋਣਾ ਹੈ। ਇਹਨੂੰ ਐਵੇਂ ਮਜ਼ਾ ਆ ਰਿਹਾ, ਕਹਿੰਦੇ ਮੈਨੂੰ ਪੁੱਠਾ ਲਟਾਈ ਰੱਖੋ।
ਹਾਂ।
ਆਏ ਆਏ ਆਏ, ਮਜ਼ੇ ਲੈ ਰਹੀ ਹੈ। ਹਾਂ ਬਾਬੂ, ਬਾਬੂ ਆਪਣੇ ਆਪ ਨੂੰ ਦੇਖ ਰਹੇ ਹੋ? ਓਏ ਛੋਨੇ, ਕੋਈ ਤੁਹਾਡੇ ਪਾਪਾ ਦੀ ਗੋਦੀ ਵਿੱਚ ਕਿਹੜਾ ਕਾਕਾ? ਓਹ ਕੌਣ ਹੈ ਇਹ? ਕੌਣ ਹੈ ਇਬਾਦਤ? ਤੁਹਾਡੇ ਪਾਪਾ ਨੇ ਕਿਹੜੇ ਕਾਕੇ ਨੂੰ ਚੁੱਕਿਆ ਹੋਇਆ ਹੈ? ਓਏ ਦੇਖ ਰਹੀ ਆਪਣੇ ਆਪ ਨੂੰ, ਹੈ ਨਾ?
ਚੰਗੀ ਤਰ੍ਹਾਂ ਦੇਖ ਰਹੀ ਹੈ ਆਪਣੇ ਆਪ ਨੂੰ ਯਾਰ, ਇਹ ਮਸਤੀ ਨਾਲ ਪਈ ਹੋਈ ਹੈ ਆਰਾਮ ਦੇ ਨਾਲ। ਇਹਨੂੰ ਬੜਾ ਵਧੀਆ ਲੱਗ ਰਿਹਾ। ਇਹਨੂੰ ਮੈਂ ਸਿੱਧਾ ਕਰਦਾ ਕਰ ਐ ਐ ਕਰੇਗੀ। ਮੇਰੇ ਬਾਬੂ, ਕੀ ਹੈ, ਕੀ ਗੱਲ ਹੈ? ਆਹ, ਦੇਖਿਆ, ਉਹੀ ਗੱਲ ਹੋ ਗਈ ਨਾ ਕਿਰਨ। ਇਹ ਕਹਿੰਦੇ ਮੇਰੇ ਪੁੱਠੇ ਲਟਾਓ। ਜਿੱਦੀ ਜਿੱਦੀ ਜਿੱਦੀ, ਆਪਣੇ ਪਾਪਾ ਵਰਗੀ ਹੈ, ਜਿੱਦ ਕਰਦੀ ਹੈ।
ਜਿੱਦੋ।
ਚਾ ਪੁੱਠਾ ਜਿਸ ਸਵਾ ਸਕਦਾ ਪੁੱਠਾ ਹੁਣ ਕੇ ਨਹੀਂ?
ਦੇਖ ਲਓ ਮੈਂ।
ਸਵਾ ਦੇਣਾ।
ਹਾਂ।
ਸਵਾਨਾ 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 ਸਵਾਨਾ। ਇੱਕ ਮਿੰਟ, ਇੱਕ ਮਿੰਟ। ਆਹ ਦੇਖੋ ਕਿੰਨੀ ਜਿੱਦੀ ਕੁੜੀ ਹੈ ਇਬਾਦਤ। ਬਸ ਇਹਨੂੰ ਐ ਕਿ ਐਵੇਂ ਮੈਨੂੰ ਪੁੱਠਾ ਲਟਾਈ ਰੱਖੋ, ਸਿੱਧਾ ਸਿੱਧਾ ਨਹੀਂ ਸੋਣਾ ਇਹਨੇ। ਪਤਾ ਕੀ ਹੁੰਦਾ ਕਿਰਨ, ਬੱਚੇ ਨਾ ਇੱਕੋ ਪੋਜੀਸ਼ਨ ਵਿੱਚ ਸੋ ਸੋ ਕੇ ਵੀ ਅੱਕ ਜਾਂਦੇ ਨੇ ਯਾਰ। ਤਾਂ ਇਹ ਇਹਨਾਂ ਨੂੰ ਉਲਟੀ ਪੋਜੀਸ਼ਨ 'ਚ ਬਹੁਤ ਘੱਟ ਸੌਂਦੇ ਨੇ, ਤਾਂ ਇਹਨਾਂ ਨੂੰ ਅੱਛਾ ਲੱਗਦਾ ਇਹ ਵਾਲੀ ਪੋਜੀਸ਼ਨ ਵਿੱਚ। ਤੁਸੀਂ ਕੀ ਕਰ ਰਹੇ ਹੋ?
ਸਹੀ ਗੱਲ ਆ। ਮੈਂ ਆਪਣੇ ਉਹ ਦੇਖ ਰਹੀ ਹਾਂ।
ਚੈੱਕ ਕਰ ਕਰਕੇ।